ਅਸੀਂ ਅੱਜ ਸਨੌਰ ਗ੍ਰਿਡ ਵਿਖੇ ਦੋ ਨਵੇਂ ਫੀਡਰਾਂ ਦੇ ਉਦਘਾਟਨ ਕੀਤੇ ਨੇ, ਜਿਨ੍ਹਾਂ ਚੋਂ ਸਿਨੇਮਾ ਕਲੋਨੀ ਤੇ ਸ਼ਹੀਦ ਊਧਮ ਸਿੰਘ ਨਗਰ। ਸ਼ਹੀਦ ਊਧਮ ਸਿੰਘ ਨਗਰ ਜਿਹੜਾ ਚੌਰੇ ਦੇ ਨਾਲ ਸਨੌਰ ਦਾ ਏਰੀਆ ਹੈ, ਨਾਲ ਲੱਗਦੀ ਕਲੋਨੀਆਂ ਤੇ ਕਾਫੀ ਹੈ ਊਧਮ ਸਿੰਘ ਨਗਰ ਇਨਕਲੂਡਿੰਗ, ਇਹਦੇ ਨਾਲ ਇਹ ਨਵਾਂ ਲੋਡ ਅਸੀਂ ਇੱਧਰ ਵੱਖ ਕਰਤਾ, ਜਿਹਦੇ ਨਾਲ ਪੁਰਾਣੇ ਫੀਡਰ ਚੋਂ ਲੋਡ ਉਤਰ ਕੇ ਮਤਲਬ ਕਾਫੀ ਘੱਟ ਰਹਿ ਜਾਏਗਾ। ਦੂਜਾ ਫੀਡਰ ਜਿਹੜਾ ਸਿਨੇਮਾ ਕਲੋਨੀ ਹੈ, ਉਹਦੇ ਨਾਲ ਆ ਨੂਰ ਖੇੜੀਆਂ ਤੋਂ ਲੈ ਕੇ ਇੱਧਰ ਬੋਲੜ ਰੋਡ ਨਾਲ ਲੱਗਦਾ ਸਨੌਰ ਦਾ ਕਾਫੀ ਏਰੀਆ ਅਸੀਂ ਅਲੱਗ ਕਰਕੇ ਇਹਨੂੰ ਲੋਡ ਨੂੰ ਜਿਹੜਾ ਹੈ ਘੱਟ ਕਰਤਾ ਤੇ ਫੀਡਰ ਹੁਣ ਅੰਡਰਲੋਡ ਹੋ ਗਏ। ਨਿਰਵਿਘਨ ਸਪਲਾਈ ਦਿੱਤੀ ਜਾਊਗੀ, ਕੋਈ ਓਵਰਲੋਡਿੰਗ ਦੀ ਸਮੱਸਿਆ ਨਹੀਂ ਰਹੀ। ਆਉਣ ਵਾਲੇ 15 20 10 15 ਸਾਲ ਵਾਸਤੇ ਇਹ ਪੱਕਾ ਕੰਮ ਹੋ ਗਿਆ। ਇਹਦੇ ਨਾਲ ਵੱਲੋਂ ਪਾਵਰ ਕੱਟ ਦੀ ਕੋਈ ਕਿਸੇ ਨੂੰ ਤਕਲੀਫ ਨਹੀਂ ਆਉਣ ਦਿੱਤੀ ਜਾਊਗੀ, ਕੋਈ ਪਾਵਰ ਕੱਟ ਨਹੀਂ ਲੱਗੂਗਾ। ਉਹਦੇ ਤੇ ਇਹ ਹੁੰਦਾ ਹੁੰਦਾ ਕਿ ਕਈ ਵਾਰੀ ਗਰਮੀਆਂ ਦਾ ਸੀਜ਼ਨ ਜਦੋਂ ਪੀਕ ਹੁੰਦਾ ਤਾਂ ਪਿੱਛੋਂ ਕਈ ਵਾਰੀ ਝੋਨੇ ਦੇ ਸੀਜ਼ਨ ਕਰਕੇ ਕੋਈ ਥੋੜ੍ਹੇ ਬਹੁਤੇ ਆਇਆ ਹੋਊਗਾ, ਪਰ ਉਹ ਤਾਂ ਹੁਣ ਪਿਛਲੇ 4 ਸਾਲ ਤੋਂ ਆਇਆ ਵੀ ਨਹੀਂ ਹੈਗਾ। ਬਹੁਤ ਵਧੀਆ।
ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਪੱਖੋਂ ਪੂਰੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੂਰੇ ਦੇਸ਼ ਚੋਂ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਪ੍ਰਤੀ ਨੰਬਰ 1 ਬਣਾਉਣ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਉਸੇ ਤਹਿਤ ਅੱਜ ਸਨੌਰ ਦੇ ਜਿਹੜਾ ਸਾਡਾ ਗ੍ਰਿਡ ਹੈ ਉਹਨੂੰ ਅੱਜ ਅਪਗ੍ਰੇਡ ਕਰਨ ਲਈ ਜਿਹੜਾ 85 ਲੱਖ ਰੁਪਏ ਦੀ ਲਾਗਤ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ, ਉਹਦੇ ਅੱਜ ਉਦਘਾਟਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ, ਜਿਹਦੇ ਨਾਲ ਸਨੌਰ ਨਿਵਾਸੀਆਂ ਨੂੰ ਜਿਹੜੀ ਇੱਕ ਨਿਰਵਿਘਨ ਜਿਹੜੀ ਬਿਜਲੀ ਸਪਲਾਈ ਮਿਲੂਗੀ, ਉਹਦੇ ਨਾਲ ਜਿਹੜੀ ਓਵਰਲੋਡਿੰਗ ਜਿਹੜੀ ਸਮੱਸਿਆ ਤੇ ਉਹਦੇ ਨਾਲ ਵੀ ਇੱਕ ਬਹੁਤ ਵੱਡੀ ਨਿਜਾਤ ਮਿਲੂਗੀ। ਦੇਖੋ, ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਿਹੜੀ ਸਭ ਤੋਂ ਪਹਿਲੀ ਗਰੰਟੀ ਸੀਗੀ ਪੰਜਾਬੀਆਂ ਨੂੰ 600 ਯੂਨਿਟ ਬਿਜਲੀ ਮੁਫਤ ਦੇਣ ਦੀ, ਤੇ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਸਰਕਾਰ ਨੇ ਉਹ ਜਿਹੜੀ ਪੰਜਾਬੀਆਂ ਦੀ, ਸਾਡੇ ਪੂਰੇ ਪੰਜਾਬ ਦੀ ਡਿਮਾਂਡ ਸੀਗੀ, ਆ ਕੇ ਸਭ ਤੋਂ ਪਹਿਲਾਂ ਉਹ ਪੂਰੀ ਕੀਤੀ। ਅਕਸਰ ਇਹ ਹੁੰਦਾ ਵੀ ਜਿਹੜੀ ਚੀਜ਼ਾਂ ਫ੍ਰੀ ਦਿੱਤੀਆਂ ਜਾਂਦੀਆਂ ਤੇ ਉਹ ਫ੍ਰੀ ਹੋਣ ਕਾਰਨ ਸ਼ਾਇਦ ਉਹਨਾਂ 'ਚ ਉਹਨਾਂ ਦੀ ਕੁਆਲਿਟੀ ਸਿਸਟਮ ਤੇ ਅਸਰ ਪੈ ਜਾਂਦਾ, ਪਰ ਅੱਜ ਪੂਰੇ ਪੰਜਾਬ 'ਚ ਉਦਘਾਟਨ ਹੋ ਰਹੇ ਆ ਬਿਜਲੀ ਅਪਗ੍ਰੇਡੇਸ਼ਨ ਦੇ, ਜਿਸ ਤਹਿਤ ਅੱਜ ਸਨੌਰ ਵਿੱਚ ਵੀ ਹੋਇਆ। ਤੇ ਜੇ ਗੱਲ ਕਰੀਏ ਸੜਕਾਂ ਦੀ ਜਾਂ ਹੋਰ ਜਿਹੜੇ ਵਿਕਾਸ ਕਾਰਜਾਂ ਦੀ, ਚਾਹੇ ਪਲੇ ਗਰਾਊਂਡਸ ਹੋਣ, ਚਾਹੇ ਛੱਪੜਾਂ ਦੇ ਨਵੀਨੀਕਰਨ ਦਾ ਹੋਵੇ, ਚਾਹੇ ਐਸਟੀਪੀਸ ਦਾ ਹੋਵੇ, ਆਉਣ ਵਾਲੇ ਦਿਨਾਂ 'ਚ ਲਗਭਗ 2 ਮਹੀਨੇ ਲਗਾਤਾਰ ਸਨੌਰ 'ਚ ਅਸੀਂ ਇਹਨਾਂ ਵਿਕਾਸ ਕਾਰਜਾਂ ਦੇ ਉਦਘਾਟਨਾਂ 'ਚ ਹੀ ਸਮਾਂ ਬਿਤਾਵਾਂਗੇ। ਦਾ ਸਨੌਰ ਦਾ ਜਿਹੜਾ ਆਲਾ ਦੁਆਲਾ, ਜਿਹਦੇ ਵਿੱਚ ਜਿਹੜਾ ਹੁਣ ਤੁਹਾਡੇ ਸਾਹਮਣੇ ਆ, ਇਹ ਸ਼ਹੀਦ ਊਧਮ ਸਿੰਘ ਨਗਰ ਹੈ, ਚਾਹੇ ਭੰਖਰ ਹੈ, ਹੋਰ ਜਿੰਨਾ ਵੀ ਸਨੌਰ ਦਾ ਆਲਾ ਦੁਆਲਾ, ਸਨੌਰ ਗ੍ਰਿਡ ਤੋਂ ਜਿੱਥੇ ਜਿੱਥੇ ਬਿਜਲੀ ਸਪਲਾਈ ਹੁੰਦੀ ਆ, ਉੱਥੇ ਓਵਰਲੋਡਿੰਗ ਦੀ ਜਿਹੜੀ ਸਮੱਸਿਆ ਤੋਂ ਅੱਜ ਪੂਰੀ ਸਨੌਰ ਨਿਵਾਸੀਆਂ ਨੂੰ ਨਿਜਾਤ ਮਿਲ ਗਈ। Thank you.
ਅਸੀਂ ਅੱਜ ਸਨੌਰ ਗ੍ਰਿਡ ਵਿਖੇ ਦੋ ਨਵੇਂ ਫੀਡਰਾਂ ਦੇ ਉਦਘਾਟਨ ਕੀਤੇ ਨੇ, ਜਿਨ੍ਹਾਂ ਚੋਂ ਸਿਨੇਮਾ ਕਲੋਨੀ ਤੇ ਸ਼ਹੀਦ ਊਧਮ ਸਿੰਘ ਨਗਰ।
ਸ਼ਹੀਦ ਊਧਮ ਸਿੰਘ ਨਗਰ ਜਿਹੜਾ ਚੌਰੇ ਦੇ ਨਾਲ ਸਨੌਰ ਦਾ ਏਰੀਆ ਹੈ, ਨਾਲ ਲੱਗਦੀ ਕਲੋਨੀਆਂ ਤੇ ਕਾਫੀ ਹੈ ਊਧਮ ਸਿੰਘ ਨਗਰ ਇਨਕਲੂਡਿੰਗ, ਇਹਦੇ ਨਾਲ ਇਹ ਨਵਾਂ ਲੋਡ ਅਸੀਂ ਇੱਧਰ ਵੱਖ ਕਰਤਾ, ਜਿਹਦੇ ਨਾਲ ਪੁਰਾਣੇ ਫੀਡਰ ਚੋਂ ਲੋਡ ਉਤਰ ਕੇ ਮਤਲਬ ਕਾਫੀ ਘੱਟ ਰਹਿ ਜਾਏਗਾ। ਦੂਜਾ ਫੀਡਰ ਜਿਹੜਾ ਸਿਨੇਮਾ ਕਲੋਨੀ ਹੈ, ਉਹਦੇ ਨਾਲ ਆ ਨੂਰਖੇੜੀਆਂ ਤੋਂ ਲੈ ਕੇ ਇੱਧਰ ਬੋਲੜ ਰੋਡ ਨਾਲ ਲੱਗਦਾ ਸਨੌਰ ਦਾ ਕਾਫੀ ਏਰੀਆ ਅਸੀਂ ਅਲੱਗ ਕਰਕੇ ਇਹਨੂੰ ਲੋਡ ਨੂੰ ਜਿਹੜਾ ਹੈ ਘੱਟ ਕਰਤਾ ਤੇ ਫੀਡਰ ਹੁਣ ਅੰਡਰਲੋਡ ਹੋ ਗਏ। ਨਿਰਵਿਘਨ ਸਪਲਾਈ ਦਿੱਤੀ ਜਾਊਗੀ, ਕੋਈ ਓਵਰਲੋਡਿੰਗ ਦੀ ਸਮੱਸਿਆ ਨਹੀਂ ਰਹੀ। ਆਉਣ ਵਾਲੇ 15 20 10 15 ਸਾਲ ਵਾਸਤੇ ਇਹ ਪੱਕਾ ਕੰਮ ਹੋ ਗਿਆ। ਇਹਦੇ ਨਾਲ ਵੱਲੋਂ ਪਾਵਰ ਕੱਟ ਦੀ ਕੋਈ ਕਿਸੇ ਨੂੰ ਤਕਲੀਫ ਨਹੀਂ ਆਉਣ ਦਿੱਤੀ ਜਾਊਗੀ, ਕੋਈ ਪਾਵਰ ਕੱਟ ਨਹੀਂ ਲੱਗੂਗਾ। ਉਹਦੇ ਤੇ ਇਹ ਹੁੰਦਾ ਹੁੰਦਾ ਕਿ ਕਈ ਵਾਰੀ ਗਰਮੀਆਂ ਦਾ ਸੀਜ਼ਨ ਜਦੋਂ ਪੀਕ ਹੁੰਦਾ ਤਾਂ ਪਿੱਛੋਂ ਕਈ ਵਾਰੀ ਝੋਨੇ ਦੇ ਸੀਜ਼ਨ ਕਰਕੇ ਕੋਈ ਥੋੜ੍ਹੇ ਬਹੁਤੇ ਆਇਆ ਹੋਊਗਾ, ਪਰ ਉਹ ਤਾਂ ਹੁਣ ਪਿਛਲੇ 4 ਸਾਲ ਤੋਂ ਆਇਆ ਵੀ ਨਹੀਂ ਹੈਗਾ। ਬਹੁਤ ਵਧੀਆ।
ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਪੱਖੋਂ ਪੂਰੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੂਰੇ ਦੇਸ਼ ਚੋਂ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਪ੍ਰਤੀ ਨੰਬਰ 1 ਬਣਾਉਣ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਉਸੇ ਤਹਿਤ ਅੱਜ ਸਨੌਰ ਦੇ ਜਿਹੜਾ ਸਾਡਾ ਗ੍ਰਿਡ ਹੈ ਉਹਨੂੰ ਅੱਜ ਅਪਗ੍ਰੇਡ ਕਰਨ ਲਈ ਜਿਹੜਾ 85 ਲੱਖ ਰੁਪਏ ਦੀ ਲਾਗਤ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ, ਉਹਦੇ ਅੱਜ ਉਦਘਾਟਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ, ਜਿਹਦੇ ਨਾਲ ਸਨੌਰ ਨਿਵਾਸੀਆਂ ਨੂੰ ਜਿਹੜੀ ਇੱਕ ਨਿਰਵਿਘਨ ਜਿਹੜੀ ਬਿਜਲੀ ਸਪਲਾਈ ਮਿਲੂਗੀ, ਉਹਦੇ ਨਾਲ ਜਿਹੜੀ ਓਵਰਲੋਡਿੰਗ ਜਿਹੜੀ ਸਮੱਸਿਆ ਤੇ ਉਹਦੇ ਨਾਲ ਵੀ ਇੱਕ ਬਹੁਤ ਵੱਡੀ ਨਿਜਾਤ ਮਿਲੂਗੀ। ਦੇਖੋ, ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਿਹੜੀ ਸਭ ਤੋਂ ਪਹਿਲੀ ਗਰੰਟੀ ਸੀਗੀ ਪੰਜਾਬੀਆਂ ਨੂੰ 600 ਯੂਨਿਟ ਬਿਜਲੀ ਮੁਫਤ ਦੇਣ ਦੀ, ਤੇ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਸਰਕਾਰ ਨੇ ਉਹ ਜਿਹੜੀ ਪੰਜਾਬੀਆਂ ਦੀ, ਸਾਡੇ ਪੂਰੇ ਪੰਜਾਬ ਦੀ ਡਿਮਾਂਡ ਸੀਗੀ, ਆ ਕੇ ਸਭ ਤੋਂ ਪਹਿਲਾਂ ਉਹ ਪੂਰੀ ਕੀਤੀ। ਅਕਸਰ ਇਹ ਹੁੰਦਾ ਵੀ ਜਿਹੜੀ ਚੀਜ਼ਾਂ ਫ੍ਰੀ ਦਿੱਤੀਆਂ ਜਾਂਦੀਆਂ ਤੇ ਉਹ ਫ੍ਰੀ ਹੋਣ ਕਾਰਨ ਸ਼ਾਇਦ ਉਹਨਾਂ 'ਚ ਉਹਨਾਂ ਦੀ ਕੁਆਲਿਟੀ ਸਿਸਟਮ ਤੇ ਅਸਰ ਪੈ ਜਾਂਦਾ, ਪਰ ਅੱਜ ਪੂਰੇ ਪੰਜਾਬ 'ਚ ਉਦਘਾਟਨ ਹੋ ਰਹੇ ਆ ਬਿਜਲੀ ਅਪਗ੍ਰੇਡੇਸ਼ਨ ਦੇ, ਜਿਸ ਤਹਿਤ ਅੱਜ ਸਨੌਰ ਵਿੱਚ ਵੀ ਹੋਇਆ। ਤੇ ਜੇ ਗੱਲ ਕਰੀਏ ਸੜਕਾਂ ਦੀ ਜਾਂ ਹੋਰ ਜਿਹੜੇ ਵਿਕਾਸ ਕਾਰਜਾਂ ਦੀ, ਚਾਹੇ ਪਲੇ ਗਰਾਊਂਡਸ ਹੋਣ, ਚਾਹੇ ਛੱਪੜਾਂ ਦੇ ਨਵੀਨੀਕਰਨ ਦਾ ਹੋਵੇ, ਚਾਹੇ ਐਸਟੀਪੀਸ ਦਾ ਹੋਵੇ, ਆਉਣ ਵਾਲੇ ਦਿਨਾਂ 'ਚ ਲਗਭਗ 2 ਮਹੀਨੇ ਲਗਾਤਾਰ ਸਨੌਰ 'ਚ ਅਸੀਂ ਇਹਨਾਂ ਵਿਕਾਸ ਕਾਰਜਾਂ ਦੇ ਉਦਘਾਟਨਾਂ 'ਚ ਹੀ ਸਮਾਂ ਬਿਤਾਵਾਂਗੇ। ਦਾ ਸਨੌਰ ਦਾ ਜਿਹੜਾ ਆਲਾ ਦੁਆਲਾ, ਜਿਹਦੇ ਵਿੱਚ ਜਿਹੜਾ ਹੁਣ ਤੁਹਾਡੇ ਸਾਹਮਣੇ ਆ, ਇਹ ਸ਼ਹੀਦ ਊਧਮ ਸਿੰਘ ਨਗਰ ਹੈ, ਚਾਹੇ ਭੰਖਰ ਹੈ, ਹੋਰ ਜਿੰਨਾ ਵੀ ਸਨੌਰ ਦਾ ਆਲਾ ਦੁਆਲਾ, ਸਨੌਰ ਗ੍ਰਿਡ ਤੋਂ ਜਿੱਥੇ ਜਿੱਥੇ ਬਿਜਲੀ ਸਪਲਾਈ ਹੁੰਦੀ ਆ, ਉੱਥੇ ਓਵਰਲੋਡਿੰਗ ਦੀ ਜਿਹੜੀ ਸਮੱਸਿਆ ਤੋਂ ਅੱਜ ਪੂਰੀ ਸਨੌਰ ਨਿਵਾਸੀਆਂ ਨੂੰ ਨਿਜਾਤ ਮਿਲ ਗਈ। Thank you.